ਹਾਂਜੀ, ਤੁਸੀਂ ਜੁੜੇ ਅੱਜ ਫੇਰ Star Digital Punjab News channel ਦੇ ਨਾਲ, ਜਿੱਥੇ ਕਿ ਅਸੀਂ ਵੱਧ ਤੋਂ ਵੱਧ ਜਾਣਕਾਰੀ ਹੈ ਤੁਹਾਨੂੰ ਮੁਹੱਈਆ ਕਰਵਾਉਂਦੇ ਹਾਂ। ਪੰਜਾਬ ਸਰਕਾਰ ਦੀ ਕੋਈ ਵੀ ਨਵੀਂ ਸਕੀਮ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਅਪਡੇਟ ਜਿਹੜੀ ਹੈ ਸਾਡੇ ਚੈਨਲ ਤੇ ਤੁਹਾਨੂੰ ਮਿਲਦੀ ਹੈ। ਹੁਣ ਪੰਜਾਬ ਸਰਕਾਰ ਤੋਂ ਜਿਹੜੀ ਲੇਬਰ ਕਾਰਡ ਤੇ ਸਕੀਮ ਚੱਲ ਰਹੀ ਹੈ, ਉਹਦੇ ਬਾਰੇ ਗੱਲ ਅੱਜ ਕਰ ਰਹੇ ਹਾਂ। ਪੰਜਾਬ ਸਰਕਾਰ ਵੱਲੋਂ ਲੇਬਰ ਕਾਰਡ ਜਾਂ ਮਜ਼ਦੂਰ ਕਾਰਡ ਬਣਾਉਣ ਵਾਲੇ ਰਜਿਸਟਰਡ ਮਜ਼ਦੂਰਾਂ ਨੂੰ ਹਰ ਸਾਲ ਯਾਤਰਾ ਭੱਤਾ ਦੇ ਤੌਰ ਤੇ ਦਸ ਹਜ਼ਾਰ ਰੁਪਏ ਦੀ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। ਇਹ ਸਕੀਮ ਜਿਹੜੀ ਹੈ Punjab Building and Other Construction Workers Welfare Board ਵੱਲੋਂ ਦਿੱਤੀ ਜਾਂਦੀ ਹੈ। ਇਸ ਸਕੀਮ ਦਾ ਲਾਭ ਲੈਣ ਲਈ ਕੀ ਕਰਨਾ ਪੈਂਦਾ ਹੈ, ਆਓ ਜਾਣਦੇ ਹਾਂ। ਨੰਬਰ ਇੱਕ ਤੇ ਤੁਹਾਡਾ ਲੇਬਰ ਕਾਰਡ ਬਣਿਆ ਹੋਣਾ ਲਾਜ਼ਮੀ ਹੈ। ਅਰਜ਼ੀਕਾਰ ਜਿਹੜਾ Punjab Building and Other Construction Workers Welfare Welfare Board ਦੇ ਵਿੱਚ ਰਜਿਸਟਰਡ ਮਜ਼ਦੂਰ ਹੋਣਾ ਜ਼ਰੂਰੀ ਹੈ। ਮੈਂਬਰਸ਼ਿਪ ਜਿਹੜੀ ਹੈ ਵੈਲਿਡ ਹੋਵੇ, ਭਾਵ ਕਿ ਤੁਹਾਡੀ ਜਿਹੜੀ ਕਾਪੀ ਬਣੀ ਹੈ ਉਹ ਜਿਹੜੀ ਅਪਡੇਟ ਹੋਈ ਹੋਵੇ ਤੇ ਕੰਟਰੀਬਿਊਸ਼ਨ ਜਮ੍ਹਾਂ ਕਰਵਾਇਆ ਹੋਵੇ। ਫਾਰਮ ਕਿੱਥੋਂ ਮਿਲੇਗਾ? ਯਾਤਰਾ ਭੱਤਾ ਲਈ ਵਿਸ਼ੇਸ਼ ਸਕੀਮ ਐਪਲੀਕੇਸ਼ਨ ਫਾਰਮ ਤੁਹਾਨੂੰ ਪੰਜਾਬ ਲੇਬਰ ਵਿਭਾਗ ਦੇ ਦਫ਼ਤਰਾਂ ਤੋਂ ਮਿਲ ਜਾਂਦਾ ਹੈ। ਇਹ form Punjab Building and Other Construction Workers Welfare Board ਦੀਆਂ ਡਿਸਟ੍ਰਿਕਟ ਲੇਬਰ ਆਫਿਸ ਜਾਂ ਸੇਵਾ ਕੇਂਦਰਾਂ ਤੋਂ ਵੀ ਮਿਲ ਜਾਂਦਾ ਹੈ। ਹੁਣ ਜ਼ਰੂਰੀ ਦਸਤਾਵੇਜ਼ ਇਹਦੇ ਵਿੱਚ ਕੀ ਲੱਗਦੇ ਨੇ? ਲੇਬਰ ਕਾਰਡ ਦੀ ਕਾਪੀ ਪਹਿਲਾਂ ਤਾਂ ਇਹਦੇ ਵਿੱਚ ਲੱਗੇਗੀ। ਨੰਬਰ ਦੋ ਤੇ ਲੱਗੇਗਾ ਤੁਹਾਡਾ ਆਧਾਰ ਕਾਰਡ ਜਾਂ ਵੋਟ ਕਾਰਡ। ਨੰਬਰ ਤਿੰਨ ਤੇ ਬੈਂਕ ਪਾਸਬੁੱਕ ਦੀ ਕਾਪੀ, ਜਿਸ ਦੇ ਵਿੱਚ ਪੈਸੇ ਤੁਹਾਡੇ ਟ੍ਰਾਂਸਫਰ ਹੋਣੇ ਨੇ। ਨੰਬਰ ਚਾਰ ਤੇ ਯਾਤਰਾ ਦਾ ਸਬੂਤ, ਜਿਹਦੇ ਵਿੱਚ ਤੁਸੀਂ ਰੇਲਵੇ ਟਿਕਟ, ਹਵਾਈ ਜਹਾਜ਼ ਟਿਕਟ ਜਾਂ ਰਸੀਦ ਆਦਿ ਜਿੱਥੇ ਵੀ ਜ਼ਰੂਰੀ ਹੈ। ਦੋ ਪਾਸਪੋਰਟ ਸਾਈਜ਼ ਫੋਟੋਆਂ ਇਹਦੇ ਵਿੱਚ ਲੱਗਣੀਆਂ ਨੇ। ਫਾਰਮ ਕਿੱਥੇ ਜਮ੍ਹਾਂ ਕਰਨਾ ਹੈ? ਪੂਰਾ ਭਰਿਆ ਹੋਇਆ ਫਾਰਮ ਤੇ ਸਾਰੇ ਦਸਤਾਵੇਜ਼ ਜ਼ਿਲ੍ਹਾ ਲੇਬਰ ਦਫ਼ਤਰ ਜਾਂ ਆਪਣੇ ਖੇਤਰ ਦੇ ਸੇਵਾ ਕੇਂਦਰ ਦੇ ਵਿੱਚ ਤੁਸੀਂ ਜਮ੍ਹਾਂ ਕਰਵਾਉਣਾ ਹੈ। ਉੱਥੋਂ ਤੋਂ ਅਰਜ਼ੀ ਬੋਰਡ ਵੱਲੋਂ ਚੈੱਕ ਜਿਹੜੀ ਹੈ ਉਹ ਕੀਤੀ ਜਾਏਗੀ। ਪੈਸੇ ਕਿਵੇਂ ਮਿਲਣਗੇ? ਅਰਜ਼ੀ ਮਨਜ਼ੂਰ ਹੋਣ ਤੋਂ ਬਾਅਦ ਤੁਹਾਨੂੰ ਦਸ ਹਜ਼ਾਰ ਰੁਪਏ ਸਿੱਧੇ ਮਜ਼ਦੂਰ ਦੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕੀਤੇ ਜਾਂਦੇ ਨੇ। ਹੁਣ ਇਹ ਦੱਸਦੇ ਹਾਂ ਕਿੰਨੀ ਵਾਰ ਇਹ ਪੈਸੇ ਤੁਸੀਂ ਸਾਲ ਦੇ ਵਿੱਚ ਲੈ ਸਕਦੇ ਹੋ। ਇਹ ਸਹਾਇਤਾ ਸਾਲ ਦੇ ਵਿੱਚ ਸਿਰਫ ਇੱਕ ਵਾਰ ਦਿੱਤੀ ਜਾਂਦੀ ਹੈ। ਜੇ ਤੁਸੀਂ ਪੰਜਾਬ ਦੇ ਰਜਿਸਟਰਡ ਮਜ਼ਦੂਰ ਹੋ ਤੇ ਤੁਹਾਡੇ ਕੋਲ ਲੇਬਰ ਕਾਰਡ ਹੈ ਜਾਂ ਗੁਲਾਬੀ ਕਾਪੀ ਹੈ, ਤਾਂ ਤੁਸੀਂ ਹਰ ਸਾਲ ਯਾਤਰਾ ਲਈ ਦਸ ਹਜ਼ਾਰ ਰੁਪਏ ਸਰਕਾਰ ਤੋਂ ਲੈ ਸਕਦੇ ਹੋ। ਇਸ ਲਈ ਤੁਹਾਨੂੰ ਯਾਤਰਾ ਭੱਤਾ ਵਾਲਾ ਐਪਲੀਕੇਸ਼ਨ ਫਾਰਮ ਲੈ ਕੇ ਲੋੜੀਂਦੇ ਦਸਤਾਵੇਜ਼ਾਂ ਸਮੇਤ ਆਪਣੇ ਜ਼ਿਲ੍ਹੇ ਦੇ ਲੇਬਰ ਦਫ਼ਤਰ ਜਾਂ ਸੇਵਾ ਕੇਂਦਰ ਦੇ ਵਿੱਚ ਜਮ੍ਹਾਂ ਕਰਾਉਣਾ ਪੈਂਦਾ ਹੈ। ਇਸ ਤਰ੍ਹਾਂ ਤੁਸੀਂ ਜਿਹੜਾ ਦਸ ਹਜ਼ਾਰ ਰੁਪਏ ਲੈਣ ਦਾ ਹੱਕਦਾਰ ਹੋਵੋਗੇ। ਤੁਹਾਨੂੰ ਫਾਰਮ ਦਾ ਸੈਂਪਲ ਜਿਹੜਾ ਅਸੀਂ ਆਪਣੀ ਵੀਡੀਓ ਰਾਹੀਂ ਦਿਖਾ ਰਹੇ ਹਾਂ, ਇਹੋ ਜਿਹਾ ਫਾਰਮ ਤੁਹਾਨੂੰ ਇਹ ਮਿਲੇਗਾ, ਇਹ ਤੁਸੀਂ ਭਰ ਕੇ ਜਮ੍ਹਾਂ ਕਰਵਾਉਣਾ ਹੈ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਹੋਰ ਨਿੱਤ ਨਵੀਆਂ ਜਾਣਕਾਰੀਆਂ ਦੇ ਲਈ, ਨਿੱਤ ਨਵੀਆਂ ਸਕੀਮਾਂ ਬਾਰੇ ਜਾਣਨ ਲਈ ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖਣਾ ਹੈ ਤੇ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਹਰ ਇੱਕ ਇਹ ਦਸ ਹਜ਼ਾਰ ਰੁਪਇਆ ਲੈ ਸਕੇ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।